ਲਓ ਜੀ ਬਈ, ਅੱਜ ਦੇ ਵਲੌਗ ਵਿੱਚ ਸਾਰੇ ਦੋਸਤਾਂ ਦਾ welcome ਆ। ਇਹ ਆ ਜੀ ਆਪਣਾ ਪਹਿਲਾ ਵਲੌਗ ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੰਨਾ ਪਿਆਰ ਤੇ ਸਤਿਕਾਰ ਦੇਣ ਲਈ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੇ ਆ। ਮੇਰੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਆ ਜੀ। ਤੇ ਕਈ ਵੀਰਾਂ ਦੇ ਮੈਸੇਜ ਆਉਂਦੇ ਸੀ ਵੀ ਤੂੰ ਵੀਡੀਓ ਕਿੱਥੇ ਬਣਾਉਣਾ, ਕੀ ਹਿਸਾਬ ਕਿਤਾਬ ਆ। ਇਹ ਇਸ ਜਗ੍ਹਾ ਤੇ ਆਪਾਂ ਵੀਡੀਓ ਬਣਾਉਂਦੇ ਆ ਜੀ। ਇਹ ਸਾਰੀ ਉਹ ਲੋਕੇਸ਼ਨ ਆ, ਜਿਹੜਾ ਮੇਰੇ ਪਿੱਛੇ ਤੁਸੀਂ ਉਹ ਬੂਟਾ ਦੇਖ ਸਕਦੇ ਆ ਸਾਹਮਣੇ ਜਿਹੜਾ, ਉਹ ਮੇਰੀ ਬੈਕ ਬੈਕ ਸਾਈਡ ਤੇ ਹੁੰਦਾ। ਤੇ ਇਹ ਆਪਣਾ ਸਟੈਂਡ ਪਿਆ ਜੀ, ਦੇਖ ਸਕਦੇ ਆ ਸੈੱਟ ਲੱਗਿਆ ਪਿਆ। ਫਰਸ਼ ਦੇ ਨੀਚੇ ਬਹਿ ਕੇ ਆਪਣੀਆਂ ਜ਼ਿਆਦਾਤਰ ਇਤਿਹਾਸਕ ਵੀਡੀਓ ਹੁੰਦੀਆਂ, ਗੁਰੂਆਂ ਨਾਲ ਰਿਲੇਟਡ ਹੁੰਦੀਆਂ। ਤੇ ਇਸੇ ਕਰਕੇ ਆਪਾਂ ਸਿਰ ਤੇ ਹੁਣ ਗਰਮੀ ਆ ਗਈ ਰੁਮਾਲ ਬੰਨ੍ਹ ਕੇ, ਤੇ ਸਰਦੀ ਦੇ ਵਿੱਚ ਜਿਹੜੀ ਦਸਤਾਰ ਸੱਜੀ ਹੁੰਦੀ ਆ, ਫੇਰ ਆਪਾਂ ਵੀਡੀਓ ਬਣਾਉਂਦੇ ਆ। ਨੰਗੇ ਸਿਰ ਆਪਾਂ ਕਦੇ ਵੀ ਵੀਡੀਓ ਨਹੀਂ ਬਣਾਉਂਦੇ ਬਈ। ਹੁਣ ਗਰਮੀ ਜ਼ਿਆਦਾ ਹੋ ਗਈ, ਸਿਰ ਤੇ ਨਾ ਥੋੜ੍ਹਾ ਜਿਹਾ ਪੱਗ ਬੰਨ੍ਹ ਲੈਂਦੇ, ਫਿਰ ਘਬਰਾਹਟ ਜਿਹੀ ਆਉਂਦੀ ਆ। ਸਿਰ ਤੇ ਥੋੜ੍ਹੀ ਜਿਹੀ ਪ੍ਰੋਬਲਮ ਸੀ, ਇਸ ਕਰਕੇ ਹੁਣ ਪੱਗ ਬੰਨ੍ਹਣੀ ਬੰਦ ਕਰਤੀ ਆ ਤੇ ਆਪਾਂ ਰੁਮਾਲ ਬੰਨ੍ਹ ਕੇ ਵੀਡੀਓ ਬਣਾਉਂਦੇ ਆ। ਸਰਦੀ ਦੇ ਵਿੱਚ ਸਾਰੀਆਂ ਜਿੰਨੀਆਂ ਵੀਡੀਓ ਹੁੰਦੀਆਂ ਉਹ ਪੱਗ ਵਾਲੀਆਂ ਹੁੰਦੀਆਂ। ਇਹ ਉਹ ਬੂਟਾ ਜੀ ਸਾਹਮਣੇ, ਬਹੁਤ ਹੀ ਨਿੱਕਾ ਜਿਹਾ ਆਪਾਂ ਪਾਲਿਆ ਸੀ, ਇਹ ਛੋਟਾ ਜਿਹਾ ਲੈ ਕੇ ਪਾਲਿਆ ਸੀ, ਬਹੁਤ ਵੱਡਾ ਹੋ ਗਿਆ ਹੁਣ ਇਹ। ਤੇ ਇਹ ਸਟੈਂਡ ਆਪਾਂ ਹੁਣ ਨਵਾਂ ਮੰਗਵਾਇਆ ਜੀ। ਤੁਸੀਂ ਦੇਖ ਸਕਦੇ ਇਹਦੇ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ, ਤੇ ਜੇ ਕਿਸੇ ਵੀਰ ਨੇ ਮੰਗਾਉਣਾ ਹੋਵੇ ਨਾ, ਧਿਆਨ ਰੱਖਿਓ, ਜਿਹੜੀ ਇਹਦੀ ਆਹ ਵਾਲੀ ਸਾਈਡ ਆ ਨਾ, ਜਦੋਂ ਆਪਾਂ ਇਹਦੇ 'ਚ ਮੋਬਾਈਲ ਕੱਸ ਦਿੰਦੇ ਆ, ਇਹ ਨੀਚੇ ਨੂੰ ਦਬ ਜਾਂਦੀ ਆ। ਜੇ ਕਿਸੇ ਹੋਰ ਵੀ ਵੀਰ ਨੇ ਇੱਦਾਂ ਦਾ ਸਟੈਂਡ ਮੰਗਾਉਣਾ ਹੋਵੇ ਤਾਂ ਜਿਹਦੇ ਉੱਪਰ ਇੱਥੇ ਮੋਬਾਈਲ ਸਾਹਮਣੇ ਕੱਸਿਆ ਜਾਵੇ, ਉਹ ਸਟੈਂਡ ਲਓ ਜੇ। ਬਾਕੀ ਸਟੈਂਡ ਦੀ ਲੁੱਕ ਤਾਂ ਬਹੁਤ ਸੋਹਣੀ ਆ, ਪਰ ਥੋੜ੍ਹਾ ਜਿਹਾ ਨੁਕਸ ਆ ਇਹਦੇ ਵਿੱਚ, ਮਾਮੂਲੀ ਜਿਹਾ ਨੁਕਸ ਆ। ਮੋਬਾਈਲ ਭਾਰਾ ਭਾਰਾ ਹੋਣ ਕਰਕੇ ਨਾ ਆਹ ਸਾਈਡ ਥੋੜ੍ਹੀ ਜਿਹੀ ਨੀਵੀਂ ਹੋ ਜਾਂਦੀ ਹੈ ਇੱਧਰਲੇ ਪਾਸੇ, ਫਿਰ ਥੱਲਿਓਂ ਇਹਦੀ ਸੈਟਿੰਗ ਕਰਨੀ ਪੈਂਦੀ ਆ, ਇੱਥੋਂ ਥੋੜ੍ਹਾ ਜਿਹਾ ਲੈਵਲ ਸੈੱਟ ਕਰਨਾ ਪੈਂਦਾ। ਬਾਕੀ ਸਟੈਂਡ ਦੀ ਲੁੱਕ ਬਹੁਤ ਸੋਹਣੀ ਆ। ਤੇ ਸਾਹਮਣੇ ਉਹ ਆਪਣਾ ਸਪੈਸ਼ਲ ਮੈਟ ਪਿਆ ਜੀ, ਇਸ ਜਗ੍ਹਾ ਤੇ ਬਹਿ ਕੇ ਆਪਾਂ ਵੀਡੀਓ ਬਣਾਉਂਦੇ ਆ, ਉਹਦੀਆਂ ਸ਼ੂਟ ਕਰਦੇ ਆ। ਤੁਸੀਂ ਲੋਕੇਸ਼ਨ ਦੇਖ ਸਕਦੇ ਆ। ਤੇ ਜੇ ਅੱਜ ਦਾ ਬਲੌਗ ਵਧੀਆ ਲੱਗਿਆ, ਸ਼ੇਅਰ ਕਰ ਦਿਓ ਜੀ, ਹੋਰ ਬਲੌਗ ਬਣਾਵਾਂਗੇ। ਸਾਰੇ ਦੋਸਤਾਂ ਦਾ ਧੰਨਵਾਦ ਜੀ।